ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦਸਮ ਪਾਤਸ਼ਾਹ ਦੇ 52 ਬਚਨਾਂ ਵਿੱਚੋਂ ਛੇਵਾਂ ਬਚਨ ਸੀ, ਗੁਰੂ ਘਰ ਦੇ ਵਿਦਵਾਨ ਸਿੱਖਾਂ ਪਾਸੋਂ ਗੁਰਬਾਣੀ ਦੇ ਅਰਥ ਪੜ੍ਹਨੇ। ਗੁਰਬਾਣੀ ਪ੍ਰਭੂ ਦੀ ਸੁਭਾਖਿਆ ਹੈ, ਮਿੱਠੇ ਸੱਜਣ ਦੀ ਮਿੱਠੀ ਬੋਲੀ ਹੈ, ਅਕਾਲ ਪੁਰਖ ਦੀ ਆਵਾਜ਼ ਹੈ, ਜੋ ਅਕਾਲ ਰੂਪ ਬਾਬੇ ਦੇ ਹਿਰਦਿਓਂ ਸ਼ਬਦ ਰੂਪ ਹੋ ਕੇ ਉਤਰੀ ਹੈ। ਇਸ ਨੂੰ ਸਮਝਣ, ਅਰਥਾਉਣ ਤੇ ਉਲਥਾਉਣ ਲਈ ਬਹੁਤ ਇਹਤਿਆਤ ਦੀ ਲੋੜ ਹੈ। ਤਾਂ ਹੀ ਸਾਹਿਬ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਹ ਹੁਕਮ ਕੀਤਾ ਹੈ ਕਿ ਅਰਥ ਗੁਰਬਾਣੀ ਦੇ ਪੜ੍ਹਨੇ ਗੁਰੂ ਘਰ ਦੇ ਵਿਦਵਾਨ ਸਿੱਖਾਂ ਪਾਸੋਂ। ਇੱਕ ਆਮ ਜਿਹੀ ਦੁਨਿਆਵੀ ਗੱਲ ਹੈ ਕਿ ਜਿਹੜੀ ਭਾਸ਼ਾ ਕਿਸੇ ਨੂੰ ਆਉਂਦੀ ਹੀ ਨਾ ਹੋਵੇ, ਉਹਦੇ ਸਾਹਮਣੇ ਉਸ ਭਾਸ਼ਾ ਦੀ ਕੋਈ ਗੰਭੀਰ ਪੁਸਤਕ ਰੱਖ ਕੇ ਉਹਨੂੰ ਕਹੀਏ, ਭਾਈ ਇਹ ਪੜ੍ਹ ਕੇ ਮੈਨੂੰ ਸਮਝਾ, ਤਾਂ ਉਹ ਅਜਿਹਾ ਕਰਨ ਵਿੱਚ ਅਸਮਰੱਥ ਹੋਵੇਗਾ। ਪਰ ਜੇ ਦੁਸਾਹਸ ਕਰ ਹੀ ਬੈਠੇ ਤਾਂ ਇਹ ਜ਼ਰੂਰੀ ਹੈ ਕਿ ਉਹ ਆਪਣੇ ਮਨੋਂ ਗੱਪ ਗਿਆਨ ਚਲਾਉਣਾ ਸ਼ੁਰੂ ਕਰ ਦੇਗਾ। ਸੋ ਇਹਤਿਆਤ ਰੱਖਣਾ ਬਹੁਤ ਜ਼ਰੂਰੀ ਹੈ ਕਿ ਗੁਰਬਾਣੀ ਦੇ ਅਰਥ ਗੁਰੂ ਘਰ ਦੇ ਵਿਦਵਾਨ ਸਿੱਖਾਂ ਪਾਸੋਂ ਹੀ ਪੜ੍ਹੇ ਜਾਣ। ਗੁਰਸਿੱਖ ਸੱਚ ਦਾ ਢੂੰਢਾਊ, ਸੱਚ ਦਾ ਪਾਂਧੀ, ਸੱਚੇ ਮਾਰਗ ਤੇ ਚੱਲਦਿਆਂ ਇੱਕ ਅਟੱਲ ਸੱਚ ਤੱਕ ਪਹੁੰਚਣ ਵਾਲਾ ਜੀਵ ਹੈ। ਗੁਰਬਾਣੀ ਆਪ ਸੱਚ ਹੈ, ਸੱਚ ਸੰਬੰਧੀ ਹੈ, ਸੱਚ ਬਿਆਨਦੀ ਹੈ, ਸੱਚ ਕੀ ਬੇਲਾ ਸੱਚ ਸੁਣਾਉਂਦੀ ਹੈ, ਸੱਚੇ ਦੇ ਘਰੋਂ ਆਈ ਹੈ, ਸੱਚੇ ਹਿਰਦੇ ਵਿੱਚੋਂ ਉਗਮੀ ਹੈ, ਸੱਚੇ ਥਾਵੇਂ ਵਸਦੀ ਹੈ ਅਤੇ ਸਹਿਜੇ ਹੀ ਸੱਚ ਤੱਕ ਪਹੁੰਚਾ ਕੇ ਸੱਚ ਵਿੱਚ ਲੀਨ ਕਰਦੀ ਹੈ। ਸਤਿਗੁਰੂ ਕੀ ਜਿਸਨੋ ਮਤ ਆਵੈ ਸੋ ਸਤਿਗੁਰੂ ਮਾਹਿ ਸਮਾਨਾ, ਇਹ ਬਾਣੀ ਜੋ ਜੀਵੈ ਜਾਣੈ ਤਿਸ ਅੰਤਰ ਰਵੇ ਹਰਿ ਨਾਮਾ। ਇਹ ਜਿਉਂਦੀ ਬਾਤ ਹੈ, ਇਹ ਜਿਉਂਦੀ ਬਾਤ ਹੈ। ਜਿਉਂ-ਜਿਉਂ ਇਹ ਬਾਤ ਪੈਂਦੀ ਜਾਵੇਗੀ, ਰਮਜ਼ਾਂ ਖੁੱਲ੍ਹਦੀਆਂ ਜਾਣਗੀਆਂ, ਬੰਧਨ ਟੁੱਟਦੇ ਜਾਣਗੇ। ਸੰਸੇ ਨਾਲ ਮਲੀਨ ਹੋਇਆ ਮਨ ਸੰਸੇ ਮੁਕਤ ਹੋ ਸੱਚੇ ਵਿੱਚ ਲੀਨ ਹੋ ਜਾਏਗਾ। ਇਹੀ ਲਾਭ ਹੈ ਸਤਿਗੁਰੂ ਦੀ ਮੱਤ ਗ੍ਰਹਿਣ ਕਰਨ ਦਾ। ਐਸਾ ਕਰਨ ਨਾਲ ਗੁਰਮੁਖ ਗੁਰਬਾਣੀ ਰੂਪ ਹੋ ਜਾਂਦਾ ਹੈ ਅਤੇ ਸਤਿਗੁਰੂ ਗੁਰਸਿੱਖ ਵਿੱਚ ਵਸਦਾ ਹੈ। ਸੋ ਇਹ ਬਹੁਤ ਲਾਜ਼ਮੀ ਹੈ ਕਿ ਗੁਰਬਾਣੀ ਦੇ ਅਰਥ ਗੁਰਸਿੱਖ ਵਿਦਵਾਨ ਪਾਸੋਂ ਹੀ ਕਰਾਏ ਜਾਣ। ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਹੁਕਮ ਹੈ, ਏਵਡ ਉੱਚਾ ਹੋਵੇ ਕੋਇ, ਤਿਸ ਉੱਚੇ ਕੋ ਜਾਣੈ ਸੋਇ। ਜਿਹੜੀ ਜੀਵਾਤਮਾ ਗੁਰੂ ਚਰਨਾਂ ਨਾਲ ਲੱਗ ਗੁਰਸਿੱਖ ਰੂਪ ਹੋ ਗੁਰਸਿੱਖ ਮੱਤ ਧਾਰਨ ਕਰ ਚੁੱਕੀ ਹੈ, ਉਹੀ ਇਸ ਬਾਣੀ ਦੇ ਅਰਥ ਕਰਕੇ ਆਤਮਾ ਤੇ ਪਰਮਾਤਮਾ ਵਿਚਲਾ ਭੇਦ ਮੁਕਾਉਣ ਦੇ ਕਾਬਲ ਹੈ। ਕੋਈ ਅੰਨ੍ਹਾ ਹੀ ਹੋਵੇਗਾ ਜੋ ਗੁਰਬਾਣੀ ਦੇ ਸੁਭਾਅ ਨੂੰ ਨਹੀਂ ਜਾਣਦਾ, ਉਹ ਆਤਮਾ ਤੇ ਪਰਮਾਤਮਾ ਵਿਚਲੀ ਕੰਧ ਜਾਂ ਪਰਦੇ ਨੂੰ ਨਹੀਂ ਸਮਝ ਪਾਏਗਾ, ਸਗੋਂ ਹੋਰ-ਹੋਰ ਤਰ੍ਹਾਂ ਦੀਆਂ ਗੱਲਾਂ ਕਰ ਕਰਕੇ ਉਸ ਭੀਤ ਨੂੰ ਹਟਾਉਣ ਦੀ ਬਜਾਏ ਆਤਮਾ ਨੂੰ ਪਲੀਤ ਕਰ ਦੇਵੇਗਾ ਤੇ ਪੁਨੀਤ ਕਰਨ ਦੀ ਬਜਾਏ ਭੀਤ ਨੂੰ ਹੋਰ ਮਜ਼ਬੂਤ ਕਰ ਦੇਵੇਗਾ। ਜਪ ਤਪ, ਸੱਚ, ਸੁੱਚ, ਸੰਜਮ, ਗਿਆਨ, ਧਿਆਨ, ਪੂਜਾ, ਨੇਮ ਅਤੇ ਇਸ ਪ੍ਰਕਾਰ ਦੀ ਹੋਰ ਸ਼ਬਦਾਵਲੀ ਜਿਹੜੀ ਗੁਰੂ ਸਾਹਿਬਾਨ ਨੇ ਆਮ ਪ੍ਰਚਲਿਤ ਹੋਣ ਦੇ ਕਾਰਨ ਇਸਤੇਮਾਲ ਕੀਤੀ ਹੈ, ਉਸ ਨੂੰ ਅਣਜਾਣ ਵਿਖਿਆਨ ਕਰਤਾ ਭਰਮਿਕ ਹੀ ਬਣਾਏਗਾ, ਭਰਮਾਂ ਵਾਲੇ ਪਾਸੇ ਤੋਰੇਗਾ ਤੇ ਹਉਮੈ ਹੀ ਬਲਵਾਨ ਹੋਵੇਗੀ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਗੁਰਬਾਣੀ ਦਾ ਸੁਭਾਅ ਹੈ ਕਿ ਇਹ ਲੋਕਾਂ ਨੂੰ ਸਮਝਾਉਣ ਵਾਲੀ ਭਾਸ਼ਾ ਵਿੱਚ ਗੱਲ ਕਰਦੇ ਹਨ। ਗੁਰਬਾਣੀ ਵਿੱਚ ਮਿਥਿਹਾਸਿਕ ਤੇ ਇਤਿਹਾਸਿਕ ਬੇਅੰਤ ਸੰਦਰਭਾਂ ਵਿੱਚ ਹਵਾਲੇ ਦਿੱਤੇ ਗਏ ਹਨ, ਪਰ ਨਾਲ ਹੀ ਗੁਰਬਾਣੀ ਦਾ ਐਸਾ ਆਦੇਸ਼ ਵੀ ਹੈ ਕਿ ਉਹ ਵਾਹਿਗੁਰੂ ਅਕਾਲ ਪੁਰਖ ਤੋਂ ਚੱਲ ਕੇ ਅਕਾਲ ਪੁਰਖ ਤੇ ਹੀ ਗੱਲ ਸਮਾਪਤ ਕਰਨਗੇ। ਸੋ ਜਿਵੇਂ ਉਦਾਹਰਣ ਵਜੋਂ, ਸਹੰਸਰ ਦਾਨ ਦੇ ਇੰਦਰ ਰੁਆਇਆ, ਪਰਸਰਾਮ ਰੋਵੈ ਘਰ ਆਇਆ, ਅਜੈ ਸੋ ਹੋਵੈ ਭੀਖਿਆ ਖਾਏ, ਐਸੀ ਦਰਗਹਿ ਮਿਲੇ ਸਜਾਈ, ਰੋਵੈ ਰਾਮ ਨਿਕਾਲਾ ਭਇਆ, ਸੀਤਾ ਲਖਮਣ ਵਿਛੜ ਗਿਆ, ਰੋਵੈ ਦਹਸਰ ਲੰਕ ਗਵਾਏ, ਜਿਨ ਸੀਤਾ ਆਦਿ ਡੌਰ ਵਾਏ, ਰੋਵੇ ਪਾਂਡਵ ਭਏ ਮਜ਼ੂਰ, ਜਿਨ ਕੈ ਸੁਆਮੀ ਰਹਿਤ ਹਦੂਰ, ਰੋਵੇ ਜਨਮੇਜਾ ਖੋਇ ਗਿਆ, ਏਕੀ ਕਾਰਨ ਪਾਪੀ ਭਇਆ, ਰੋਵੇ ਸੇਖ ਮਸਾਇਕ ਪੀਰ, ਅੰਤ ਕਾਲ ਮਤ ਲਾਗੈ ਭੀੜ, ਰੋਵੈ ਰਾਜੈ ਕੰਨ ਪੜਾਏ, ਘਰ ਘਰ ਮੰਗੈ ਭੀਖਿਆ ਜਾਏ, ਰੋਵੈ ਕਿਰਪਣ ਸੰਚੈ ਧਨ ਜਾਏ, ਪੰਡਤ ਰੋਵੈ ਗਿਆਨ ਗਵਾਏ, ਬਾਲੀ ਰੋਵੈ ਨਾਹੀ ਭਤਾਰ, ਨਾਨਕ ਦੁਖੀਆ ਸਭ ਸੰਸਾਰ। ਹੁਣ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਰਾਮਕਲੀ ਵਿੱਚ ਕਹੇ ਗਏ ਇਸ ਸ਼ਬਦ ਦੇ ਵਿੱਚ ਸਤਯੁਗ, ਦੁਆਪਰ ਤੇ ਤ੍ਰੇਯੁਗ ਦੀਆਂ ਬਹੁਤ ਸਾਰੀਆਂ ਘਟਨਾਵਾਂ ਅਤੇ ਚਰਿੱਤਰਾਂ ਦਾ ਜ਼ਿਕਰ ਕੀਤਾ ਗਿਆ ਹੈ। ਇੰਦਰ ਦੇਵਤਾ, ਪਰਸਰਾਮ, ਸ਼੍ਰੀ ਰਾਮਚੰਦਰ ਜੀ ਦੇ ਪੂਰਵਜ, ਉਹਨਾਂ ਦੇ ਵੰਸ਼ਜ, ਰਮਾਇਣ ਤੋਂ ਪਹਿਲਾਂ ਤੇ ਰਮਾਇਣ ਤੋਂ ਬਾਅਦ ਦੇ ਚਰਿੱਤਰ, ਕੌਰਵ ਪਾਂਡਵ ਤੇ ਮਹਾਭਾਰਤ ਵਿੱਚ ਆਏ ਚਰਿੱਤਰ, ਮਹਾਭਾਰਤ ਤੋਂ ਪਹਿਲਾਂ ਤੇ ਬਾਅਦ ਦੇ ਮਿਥਿਹਾਸਿਕ ਚਰਿੱਤਰ, ਹਾਕਮ, ਰਾਜੇ, ਪੀਰ, ਪੰਡਤ ਆਦਿ ਦਾ ਜ਼ਿਕਰ ਕਰਦਿਆਂ ਹੁਕਮ ਕੀਤਾ ਹੈ ਕਿ ਇਹ ਸਭ ਰੋ ਰਹੇ ਹਨ, ਦੁਖੀ ਮਨ, ਪੀੜਤ ਹਨ। ਜਿਹੜਾ ਗੁਰਬਾਣੀ ਦਾ ਅਰਥ ਕਰਨ ਵਾਲਾ ਕਥਾਵਾਚਕ ਉੱਤਮ ਗੁਰਸਿੱਖ ਨਾ ਹੋ ਕੇ ਗੁਰਬਾਣੀ ਦੇ ਸੁਭਾਅ ਨੂੰ ਨਹੀਂ ਜਾਣਦਾ ਹੋਵੇਗਾ, ਉਹ ਇਹਨਾਂ ਕਥਾ ਕਹਾਣੀਆਂ ਵਿੱਚ ਆਪ ਹੀ ਉਲਝ ਜਾਏਗਾ ਤੇ ਦੂਜਿਆਂ ਨੂੰ ਵੀ ਉਲਝਾ ਦੇਵੇਗਾ। ਗੁਰਸਿੱਖ ਅਰਥਕਰਤਾ ਇਸ ਗੱਲ ਨੂੰ ਸਮਝ ਕੇ ਨਿਸ਼ਕਰਸ਼ ਕੱਢੇਗਾ ਕਿ ਇਹ ਸਾਰੇ ਹਉਮੈ ਦੇ ਮਾਰੇ ਹੋਏ ਹਨ, ਲੋਭ ਵਿੱਚ ਲਿਪਤ ਹਨ, ਹੁਕਮ ਤੋਂ ਬੇਮੁਖ ਹਨ ਤੇ ਇਹੀ ਇਹਨਾਂ ਦੇ ਰੋਣ, ਦੁਖੀ ਹੋਣ ਤੇ ਪੀੜਤ ਹੋਣ ਦਾ ਕਾਰਨ ਹੈ। ਜਿਨ੍ਹਾਂ ਨੇ ਨਾਮ ਨੂੰ ਸੱਚ ਕਰਕੇ ਮੰਨਿਆ ਹੈ, ਜਾਣਿਆ ਹੈ, ਮਾਣਿਆ ਹੈ ਅਤੇ ਅਕਾਲ ਪੁਰਖ ਦੇ ਹੁਕਮ ਵਿੱਚ ਹਨ, ਉਹ ਐਵੇਂ ਰੋਂਦੇ ਨਹੀਂ ਫਿਰਦੇ। ਜਿਨੀ ਪਛਾਤਾ ਹੁਕਮ ਤਿਨ ਕਦੀ ਨ ਰੋਵਣਾ। ਇਹਨਾਂ ਸਾਰਿਆਂ ਹਉਮੈ ਕਰਕੇ ਆਪਣੀ ਬਾਜੀ ਹਾਰ ਲਈ ਹੈ। ਇਹ ਰੋਂਦ ਵੀ ਮਾਰ ਰਹੇ ਹਨ ਤੇ ਰੋਂਦੇ ਵੀ ਪਏ ਹਨ, ਪਰ ਜਿਹੜੇ ਨਾਮ ਨੂੰ ਮੰਨਦੇ ਹਨ, ਉਹਨਾਂ ਦੀ ਹੀ ਜਿੱਤ ਹੋਵੇਗੀ। ਮਨ ਨਾਉ ਸੋਈ ਜਿਨ ਜਾਏ, ਔਰੀ ਕਰਮ ਨ ਲੇਖੈ ਲਾਏ। ਹੋਰ ਅਡੰਬਰ ਤੇ ਕਰਮ ਕਿਸੇ ਕੰਮ ਦੇ ਨਹੀਂ। ਉਸ ਵਾਹਿਗੁਰੂ ਦੇ ਹਜ਼ੂਰ ਉਹਨਾਂ ਦੀ ਕੋਈ ਵੁੱਕਤ ਨਹੀਂ। ਉੱਥੇ ਤਾਂ ਨਾਮ ਅਤੇ ਹੁਕਮ ਦੀ ਗੱਲ ਚੱਲਦੀ ਹੈ। ਹੁਕਮ ਪਛਾਣਨਾ ਨਾਮ ਵਿੱਚ ਰਤੇ ਹੋਣਾ ਹੀ ਹੈ। ਏਕੇ ਨਾਮ ਹੁਕਮ ਹੈ ਸਤਿਗੁਰੂ ਦੀਆ ਬੁਝਾਈ ਜੀਉ। ਇਸ ਬਾਤ ਦੀ ਸੂਝ ਗੁਰਸਿੱਖ ਨੂੰ ਹੈ ਤੇ ਗੁਰਸਿੱਖ ਹੀ ਇਸ ਦੇ ਸਹੀ ਅਰਥ ਕਰਨ ਦੇ ਯੋਗ ਹੈ। ਉਹ ਨਸ਼ਵਰ ਵਿਅਕਤੀਆਂ, ਜੁਗਾਂ ਜੁਗਾਂ ਦੀਆਂ ਰਾਜਿਆਂ, ਉਹਨਾਂ ਦੇ ਕਰਮਾਂ ਤੇ ਕਰਾਮਾਤਾਂ ਉੱਤੇ ਜ਼ੋਰ ਨਹੀਂ ਦੇਵੇਗਾ। ਗੁਰੂ ਪਿਤਾ ਦੇ ਕੱਢੇ ਹੋਏ ਨਿਸ਼ਕਰਸ਼ਾਂ ਤੇ ਤੱਤਾਂ ਨੂੰ ਉਘਾੜੇਗਾ। ਜਪਾਂ ਤਪਾਂ ਸੰਜਮਾਂ ਸੰਬੰਧੀ ਨਿਖੇੜ ਕੇ ਦੱਸੇਗਾ ਕਿ ਗੁਰਮਤਿ ਵਿੱਚ ਇਸ ਦਾ ਕੋਈ ਅਸਥਾਨ ਨਹੀਂ। ਜਪ ਤਪ ਸਭ ਕਿਛ ਮੰਨੀਐ, ਅਵਰ ਕਾਰਾ ਸਭ ਬਾਦ, ਨਾਨਕ ਮੰਨੀਐ ਬੁਝੀਐ ਗੁਰ ਪ੍ਰਸਾਦ। ਇਹ ਸਾਰਾ ਲਗਾਓ ਬੇਕਾਰ, ਬੇਲੋੜਾ ਤੇ ਫਾਲਤੂ ਹੈ। ਇਹ ਸਭ ਕੁਝ ਬੇਅਰਥ ਹੈ। ਅਪਣਾਉਣ ਵਾਲੀ ਗੱਲ ਅਤੇ ਮਨ ਵਿੱਚ ਵਸਾਉਣ ਵਾਲੀ ਗੱਲ ਕੇਵਲ ਹੁਕਮ ਮੰਨਣਾ ਹੈ ਤੇ ਹੁਕਮ ਮੰਨਣ ਵਾਲਾ ਹੀ ਦਰਗਾਹੀ ਮੰਨਿਆ ਜਾਏਗਾ। ਗੁਰਬਾਣੀ ਦੇ ਅਥਾਹ ਸਾਗਰ ਵਿੱਚੋਂ ਗੁਰਸਿੱਖ ਹੰਸ ਹੀ ਮੋਤੀ ਕੱਢ ਕੱਢ ਲੁਕਾਈ ਦੇ ਸਾਹਮਣੇ ਰੱਖੇਗਾ। ਕੰਡਿਆਲੇ ਪੰਧ ਗੁਰਪ੍ਰਸਾਦ ਨਾਲ ਬੁਹਾਰ ਦੇਵੇਗਾ। ਹਨੇਰੇ ਮਾਰਗ ਗੁਰਬਾਣੀ ਦੇ ਚਾਨਣ ਨਾਲ ਰੁਸ਼ਨਾ ਦੇਵੇਗਾ। ਉਲਝਣਾਂ ਮੁੱਕ ਜਾਣਗੀਆਂ, ਮੰਜ਼ਿਲ ਸਾਹਮਣੇ ਪਰਤੱਖ ਦਿਸ ਜਾਵੇਗੀ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਸੇ ਹੀ ਕਾਰਨ ਸਾਨੂੰ ਹੁਕਮ ਦੇ ਰਹੇ ਹਨ ਕਿ ਅਰਥ ਗੁਰਬਾਣੀ ਦੇ ਪੜ੍ਹਨੇ ਗੁਰੂ ਘਰ ਦੇ ਵਿਦਵਾਨ ਸਿੱਖਾਂ ਦੇ ਪਾਸੋਂ। ਗੁਰਸਿੱਖ ਦੁਬਿਧਾ ਛੱਡ ਚੁੱਕਿਆ ਹੈ। ਦੁਬਿਧਾ ਛੱਡ ਕੇ ਨਿਰੰਕਾਰੀ ਹੋ ਗਿਆ ਹੈ, ਨਿਰੰਕਾਰ ਦਾ ਪੁਜਾਰੀ ਹੋ ਗਿਆ ਹੈ। ਉਹ ਆਕਾਰੀ ਨਹੀਂ ਹੈ, ਕਿਉਂਕਿ ਆਤਮਾ ਤ੍ਰੈਗੁਣ ਮਾਇਆ ਮੋਹ ਪਸਾਰ ਤੋਂ ਹਟ ਕੇ ਤੁਰੀਆਂ ਅਵਸਥਾ ਵਿੱਚ ਵਾਸ ਕਰਦੀ ਹੈ ਤੇ ਇਹੀ ਮਹਾਤਮ ਹੈ ਸੰਗਤ ਵਿੱਚ ਬੈਠਣ ਦਾ। ਸੋ ਗੁਰਸਿੱਖ ਗੁਰਬਾਣੀ ਦੇ ਅਰਥ ਕਰਦਿਆਂ ਇਹਨਾਂ ਗੱਲਾਂ ਉੱਤੇ ਨਿਰਾ ਵਿਸ਼ੇਸ਼ ਧਿਆਨ ਹੀ ਨਹੀਂ ਦੇਵੇਗਾ, ਸਗੋਂ ਪਹਿਰਾ ਵੀ ਦੇਵੇਗਾ। ਬਾਣੀ ਨਿਰੰਕਾਰ ਹੈ, ਇਹ ਕਿਸੇ ਸਮੇਂ ਜਾਂ ਅਸਥਾਨ ਦੀ ਉਪਜ ਵੀ ਨਹੀਂ ਤੇ ਉਸ ਦੀ ਕੈਦ ਵਿੱਚ ਵੀ ਨਹੀਂ, ਕਿਸੇ ਆਕਾਰ ਪ੍ਰਕਾਰ ਦੀ ਪੁਜਾਰੀ ਵੀ ਨਹੀਂ ਤੇ ਉਸ ਦੀ ਮਹਿਮਾ ਵੀ ਨਹੀਂ ਕਰਦੀ। ਜੇ ਇਹ ਵਿਸ਼ ਰੂਪੀ ਸੰਸਾਰ ਨੂੰ ਦੇਖਦੀ ਹੈ ਤਾਂ ਉਸ ਵਿੱਚੋਂ ਵੀ ਹਰਿ ਕਾ ਰੂਪ ਹੀ ਦੇਖਦੀ ਹੈ। ਅਣਜਾਣ ਅਲਪ ਗਿਆਨੀ, ਗੁਰਬਾਣੀ ਦੀ ਮਹਿਮਾ ਨੂੰ ਨਾ ਜਾਣਨ ਵਾਲਾ ਇਸ ਤੱਥ ਤੋਂ ਅਭਿੱਜ ਹੋਵੇਗਾ।
ਉਹ ਬਹੁਤੀ ਵਾਰੀ ਬਾਣੀ ਨੂੰ ਤੰਤਰ ਤੇ ਕਈ ਵਾਰੀ ਮੰਤਰ ਬਣਾ ਕੇ ਵੀ ਪੇਸ਼ ਕਰੇਗਾ।
ਅਸੀਂ ਇਸ
ਗੱਲ ਨੂੰ ਜ਼ਰੂਰ ਦੇਖਿਆ ਹੋਵੇਗਾ ਕਿ ਕਈ ਅਲਪਮਤ ਗਿਆਨੀ ਗੁਰੂ ਗ੍ਰੰਥ ਸਾਹਿਬ ਦੇ ਥੱਲੇ ਪਾਣੀ ਦੀ ਕਟੋਰੀ ਰੱਖ ਕੇ ਅੰਮ੍ਰਿਤ ਤਾਂ ਪਿਆਉਂਦੇ ਹੀ ਹਨ, ਸਗੋਂ ਗੁਰਬਾਣੀ ਵਿੱਚੋਂ ਕੋਈ ਸ਼ਬਦ ਲਿਖ ਕੇ ਉਸ ਨੂੰ ਤਵੀਤ ਵਿੱਚ ਮੜ੍ਹ ਕੇ ਲੋਕਾਂ ਨੂੰ ਵੰਡਣ ਲੱਗ ਜਾਂਦੇ ਹਨ। ਇਸ ਸਬੰਧ ਵਿੱਚ ਗੁਰਬਾਣੀ ਅੰਦਰ ਸਾਨੂੰ ਸਤਿਗੁਰਾਂ ਨੇ ਕਰੜਾਈ ਨਾਲ ਇਸ ਬੰਨੇ ਜਾਣ ਤੋਂ ਹੋੜਿਆ ਹੈ ਤੇ ਇਸ ਨਿਕੰਮੇ ਵਾਦ ਵਿਵਾਦ ਵਿੱਚ ਗੁਰਸਿੱਖ ਨੂੰ ਨਹੀਂ ਪੈਣ ਦਿੱਤਾ। ਜਿਉ ਮੈਂ ਰੂਪ ਕੀਏ ਬਹੁਤੇਰੇ ਅਬ ਫੁਨ ਰੂਪ ਨ ਹੋਈ, ਧਾਗਾ ਤੰਤ ਸਾਜ ਸਭ ਥਾਕਾ RAM ਨਾਮ ਬਸ ਹੋਈ। ਇਹ ਕੰਮ ਬਹਿਰੂਪੀਆਂ ਦਾ ਹੈ। ਗੁਰੂ ਹੁਕਮ ਹੈ ਕਿ ਗੁਰਸਿੱਖ ਨੂੰ ਇਹ ਸਭ ਕਰਨ ਦੀ ਲੋੜ ਨਹੀਂ। ਧਾਗੇ ਤਵੀਤਾਂ ਤੇ ਤੰਤਰਾਂ ਮੰਤਰਾਂ ਨਾਲ ਵਾਹਿਗੁਰੂ ਵਸ ਨਹੀਂ ਕੀਤਾ ਜਾ ਸਕਦਾ। ਲੋੜ ਹੈ ਕਿ ਜਾਗਤ ਜੋਤ ਗੁਰਬਾਣੀ ਦੇ ਸਮੁੱਚੇ ਸਰਲ ਸਹਿਜ ਭਾਵ ਨੂੰ ਸਮਝਿਆ ਜਾਏ ਅਤੇ ਗੁਰੂ ਕਿਰਪਾ ਨਾਲ ਮਨ ਇਤਨਾ ਬਲਵਾਨ ਹੋ ਜਾਏ ਕਿ ਉਹ ਇਸ ਔੜ ਤੋੜ ਤੋਂ ਟੁੱਟ ਕੇ ਗੁਰੂ ਸੰਗ ਜੁੜ ਜਾਵੇ। ਇਹ ਤੱਥ ਭਲੀ ਪ੍ਰਕਾਰ ਦ੍ਰਿੜ ਕਰਨਾ ਹੈ ਕਿ ਗੁਰਬਾਣੀ ਦੇ ਭਾਵ ਨੂੰ ਉਸੇ ਤਰ੍ਹਾਂ ਹੀ ਸਮਝਿਆ ਜਾਵੇ ਜਿਸ ਤਰ੍ਹਾਂ ਗੁਰੂ ਸਾਹਿਬ ਸਾਨੂੰ ਸਮਝਾਉਣਾ ਚਾਹੁੰਦੇ ਹਨ। ਇਸ ਲਈ ਇਹ ਜ਼ਰੂਰੀ ਹੈ ਕਿ ਗੁਰਬਾਣੀ ਦੇ ਅਰਥ ਗੁਰੂ ਘਰ ਦੇ ਵਿਦਵਾਨ ਸਿੱਖਾਂ ਪਾਸੋਂ ਹੀ ਪੜ੍ਹੇ ਜਾਣ, ਕਿਉਂਕਿ ਉਹ ਗੁਰੂ ਕਿਰਪਾ ਦੁਆਰਾ ਉਸ ਪੰਧ ਤੇ ਹੀ ਚੱਲ ਰਹੇ ਹੁੰਦੇ ਹਨ। ਇਸ ਕਾਰਨ ਭਰਮ ਭੁਲੇਖੇ ਦਾ ਡਰ ਘਟ ਵੀ ਜਾਂਦਾ ਹੈ ਤੇ ਮੁੱਕ ਵੀ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤਾਂ ਇਹ ਸੀ ਸਾਡੀ ਅੱਜ ਦੀ ਵੀਡੀਓ, ਦਸਮ ਪਿਤਾ ਦੇ 52 ਬਚਨਾਂ ਵਿੱਚੋਂ ਛੇਵਾਂ ਹੁਕਮ ਸੀ, ਜੋ ਉਹਨਾਂ ਨੇ ਕਿਹਾ ਕਿ ਗੁਰਬਾਣੀ ਦੇ ਅਰਥ ਗੁਰੂ ਘਰ ਦੇ ਸਿੱਖਾਂ ਪਾਸੋਂ ਹੀ ਪੜ੍ਹਨੇ ਤੇ ਸਮਝਣੇ ਚਾਹੀਦੇ ਹਨ। ਜੇਕਰ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਨਾਲ ਦੀ ਨਾਲ ਹੀ ਸਾਡੇ ਚੈਨਲ ਜੀਵਨ ਸਾਖੀ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।